ਚਾਰਾ ਕਿੰਨਾ ਚਾਹੀਦਾ ਹੈ? ਚਾਰਾ ਭੇਜ ਦਈਏ ਇੱਥੇ?
ਚਾਰਾ ਆ ਜੇ ਜੀ, ਕੋਈ ਖਾਣ ਪੀਣ ਦਾ ਰਸਤਾ ਆ ਜਾਏਗੀ, ਕੋਈ ਪਾਣੀ ਆ ਜੇ, ਕੋਈ ਪ੍ਰਸ਼ਾਦਾ ਪਾਣੀ ਦਾ ਜੀ, ਇਹੋ ਜੀ ਇੰਨਾ ਹੀ ਜੀ।
ਹੈ ਇੱਥੇ ਲੰਗਰ ਲਾਇਆ ਨਹੀਂ ਤੁਸੀਂ?
ਇਹ ਲਾਇਆ ਲੰਗਰ ਲੈ ਕੇ ਆ ਰਹੇ ਆ ਜੀ ਲੰਗਰ ਵਿੱਚ।
ਲਾਇਆ ਜੀ। ਪ੍ਰੋਬਲਮ ਵੱਡੀ ਇਹ ਪਹੁੰਚ ਰਹੀ ਹੈ ਜੀ, ਪਿੰਡਾਂ ਤੱਕ ਜਾਣ ਦਾ ਪ੍ਰਬੰਧ ਨਹੀਂ ਹੋ ਰਿਹਾ, ਕਿਸ਼ਤੀਆਂ ਦਾ ਨਹੀਂ ਹੋ ਰਿਹਾ।
ਪ੍ਰਬੰਧ ਹੈ ਨਹੀਂ, ਪਾਣੀ ਬਹੁਤ ਜ਼ਿਆਦਾ।
ਅੱਛਾ, ਪਿੰਡਾਂ ਨੂੰ ਜਾਣ ਦਾ ਪ੍ਰਬੰਧ।
ਮਤਲਬ ਸਾਰਾ ਕੁਝ ਹੈਗਾ ਜੀ ਪ੍ਰਬੰਧ, ਲੋਕਾਂ ਤੱਕ ਜਾਣ ਦਾ ਸੰਪਰਕ ਨਹੀਂ ਹੈਗਾ।
ਬੇੜੀਆਂ ਤੇ ਹੋ ਜੋ ਜੇ
ਹੁਣ ਲੋਕੀ ਜਾਂਦੇ ਕਿਵੇਂ ਇੱਥੋਂ?
ਨਹੀਂ ਵੜੇ ਆ ਜੀ ਪਿੰਡਾਂ 'ਚ, ਕੋਠਿਆਂ ਤੇ ਚੜੇ ਜੀ।
ਨਹੀਂ, ਮੇਰਾ ਮਤਲਬ ਇੱਥੋਂ ਉਹਨਾਂ ਕੋਲੇ ਵਿਚਾਰਿਆਂ ਕੋਲੇ ਜਾਂਦੇ ਕਿਵੇਂ ਆ ਲੋਕ?
ਰਮਦਾਸ ਵਾਲੀਆਂ ਕੋਈ ਸੜਕਾਂ ਚੱਲਦੀਆਂ, ਟਰੈਕਟਰ ਟਰਾਲੀਆਂ ਤੇ ਖੜਦੇ ਆ ਜੀ ਥੋੜਾ ਬਹੁਤਾ, ਜਾਂ ਸ਼ਹਿਰ 'ਚ ਲੰਗਰ ਤਿਆਰ ਕਰਾ।
ਹਾਂ ਹਾਂ, ਨਹੀਂ ਆਪਾਂ ਕਮਿਊਨੀਕੇਸ਼ਨ ਹੈ ਹਰ ਪਿੰਡ ਦੇ ਨਾਲ ਆਪਾਂ ਲਿੰਕ ਤੇ ਉੱਥੇ
ਹੈਗਾ ਜੀ, ਹੈਗਾ ਹੈਗਾ, ਪਿੰਡਾਂ 'ਚ ਹੈਗਾ ਜੀ, ਉੱਥੇ ਸਾਡਾ ਸੰਪਰਕ ਹੈਗਾ ਸਾਰਿਆਂ ਨਾਲ। ਪਰ ਪ੍ਰੋਬਲਮ ਇਹ ਆ ਰਹੀ ਵੀ ਉੱਥੋਂ ਤੱਕ ਚੀਜ਼ਾਂ ਨਹੀਂ ਜਾ ਰਹੀਆਂ, ਫੋਨ ਫਾਨ ਚੱਲਦੇ ਆ, ਲੋਕੀ ਚਾਰਜ ਕਰ ਲੈਂਦੇ ਜਿੱਦਾਂ। ਘਰ ਜਿਹੜੇ 10-10 ਫੁੱਟ ਕੋਠੇ ਉਹ ਤੇ ਡੁੱਬ ਗਏ ਆ ਜੀ ਸਾਰੇ ਪਿੰਡਾਂ 'ਚ।
ਕੋਈ ਬੇੜੀਆਂ ਦਾ ਹੋ ਜਾਂਦੀ ਕੋਈ ਥੋੜਾ ਜਿਹਾ ਜੀ।
ਜਿਹੜੇ ਪਾਵਰ ਹਾਊਸ ਨੇ ਉਹ ਬੰਦ ਹੋ ਗਏ ਆ ਜੀ।
ਐਕਚੁਅਲੀ ਨਾ ਇਹਨਾਂ ਨੂੰ ਆਰਮੀ ਦਾ ਇਮੀਡੀਏਟਲੀ
ਹਾਂਜੀ ਹਾਂਜੀ, ਬਸ ਸਭ ਤੋਂ ਵੱਡੀ ਪ੍ਰੋਬਲਮ ਆਰਮੀ
ਆਰਮੀ ਨੂੰ ਕਰਨਾ ਚਾਹੀਦਾ ਹੈ।
ਹਾਂਜੀ,
ਆਰਮੀ ਦਾ ਕਰਨਾ ਪੈਣਾ ਜੀ ਸੈਂਟਰ। ਇਹ ਪੰਜਾਬ ਸਰਕਾਰ ਫੇਲ ਹੋ ਗਈ ਜੀ ਇਹ ਮਸਲੇ ਤੇ, ਇਹਨਾਂ ਦੇ ਕੰਟਰੋਲ ਚੋਂ ਬਾਹਰ ਹੋ ਗਿਆ ਜੀ।
ਹਾਂ ਨਹੀਂ,
10 ਫੁੱਟ ਤੋਂ ਜ਼ਿਆਦਾ ਪਾਣੀ ਦੀ ਹਾਈਟ ਹੈ ਜੀ।
ਸਭ ਤੋਂ ਵੱਡੀ।
ਕਿਸ਼ਤੀ ਮਿਲ ਜੇ ਜੀ, ਕਿਸ਼ਤੀ ਪਾਣੀ ਕਈ ਵਾਰ ਤੇ ਲੱਖ ਲੱਖ ਪਾਣੀ ਹੈ ਜੀ
ਮੈਂ ਨਾ ਕਰਦਾ ਆਪਣੇ ਯਾਰ ਬਠਿੰਡੇ ਤੋਂ ਪਤਾ ਕਰੋ ਮੋਟਰ ਬੋਟਸ ਕਿੱਥੇ ਪਈਆਂ, ਮੈਂ ਭੇਜਦਾ ਕਿਸ਼ਤੀਆਂ।
ਹਾਂ, ਉਹ ਭੇਜ ਦਿਓ ਜੀ, ਉਹਦੇ ਨਾਲ ਅਸੀਂ ਪਿੰਡਾਂ 'ਚ।
ਸਰ। ਜੇ ਉਹ ਆ ਜੀ ਉਹ ਫਿਰ ਅੱਗੇ ਬਹੁਤ ਜ਼ਿਆਦਾ ਜਿਹੜੇ ਨੀਵੇਂ ਇਲਾਕੇ ਨਾ ਉੱਥੇ ਜ਼ਿਆਦਾ ਤਬਾਹੀ ਹੈ ਜੀ।
ਹੈਂ, ਮੈਂ ਇੱਕ ਗਸ਼ਤ ਕਰਦਾ ਇੱਕ ਤਾਂ ਕਿਸ਼ਤੀਆਂ ਦਾ ਮੈਂ ਪ੍ਰਵਾਹ ਕਰਦਾ ਤੇ
ਸਾਡੇ 50 ਪਿੰਡ ਹੋ ਗਏ ਜੀ ਘੱਟੋ ਘੱਟ ਹੁਣ ਤੱਕ।
ਮੰਗ ਵੀ ਕਰੋ ਜੀ, ਕਿਸ਼ਤੀ ਦੀ ਮੰਗ ਕਰੋ ਜੋ ਹੁੰਦੀ ਹੈ।
ਨਹੀਂ
ਹਾਂਜੀ ਸੁਖਬੀਰ ਜੀ, ਅੱਜ ਹੜ੍ਹ ਪ੍ਰਭਾਵਿਤ ਖੇਤਰ ਦਾ ਜਾਇਜ਼ਾ ਲਿਆ ਜਾ ਰਿਹਾ।
ਹਾਂਜੀ, ਦੇਖੋ ਮੈਂ ਅੱਜ ਅਜਨਾਲੇ ਹਲਕੇ
ਕੀ ਕਹਿਣਾ ਚਾਹੁੰਦੇ ਬਾਦਲ ਸਾਹਿਬ?
ਹਾਂਜੀ ਬਾਪੂ, ਮਾੜਾ ਪਿੱਛੇ ਜੀ।
'ਚ ਹਾਂ।
ਹਾਂਜੀ ਹਾਂਜੀ,
ਅੱਜ ਮੈਂ ਅਜਨਾਲੇ ਹਲਕੇ ਤੇ ਆ। ਮੈਂ ਦੇਖਿਆ, ਤੁਸੀਂ ਦੇਖੋ ਰਮਦਾਸ ਵੇਰਾ ਸਾਰੇ ਆ, ਮੈਨੂੰ ਲੱਗਦਾ 50 60 70 ਪਿੰਡ ਡੁੱਬ ਗਏ ਆ। ਸੋ ਆਪਣੀ ਸਰਕਾਰ ਕੋਲੇ ਇੰਨਾ ਪ੍ਰਬੰਧ ਨਹੀਂ। ਮੈਂ ਇਮੀਡੀਏਟਲੀ ਰਿਕੁਐਸਟ ਕਰਦਾ ਕੈਪਟਨ ਆਪਣੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਕਿ ਆਰਮੀ ਬੁਲਾਈ ਜਾਏ। ਆਰਮੀ ਕੋਲੇ ਹਰ ਕਿਸਮ ਦਾ ਪ੍ਰਬੰਧ ਹੁੰਦਾ, ਮੋਟਰ ਬੋਟ ਹੁੰਦੀਆਂ, ਸਾਰੀਆਂ ਬੋਟਾਂ ਹੁੰਦੀਆਂ, ਕਿਉਂਕਿ ਉਹਨਾਂ ਪਿੰਡਾਂ ਜਾਣ ਵਾਸਤੇ ਪੰਜਾਬ ਪੁਲਿਸ ਜਾਂ ਆਪਣੇ ਕੋਲੇ ਇਹਨਾਂ ਕੋਲੇ ਕੁਝ ਹੈ ਹੀ ਨਹੀਂ।
ਭਾਜੀ ਮਾਈਕ ਥੋੜਾ ਪਿੱਛੇ ਰੱਖੋ, ਧੱਕੇ ਕਿਉਂ ਮਾਰਦੇ ਯਾਰ?
ਸੋ ਇਮੀਡੀਏਟਲੀ ਆਰਮੀ ਨੂੰ ਰੈਕੁਜੀਸ਼ਨ ਕੀਤਾ ਜਾਏ ਤਾਂ ਹੀ ਲੋਕੀ ਬਚਣਗੇ। ਤੇ ਦੂਜੀ ਗੱਲ, ਇੱਥੇ ਮੈਂ ਦੇਖ ਰਿਹਾ ਬਿਮਾਰੀਆਂ ਸ਼ੁਰੂ ਹੋ ਰਹੀਆਂ। ਸੋ ਜਿਹੜੇ ਮੈਡੀਕਲ ਟੀਮਸ ਹੈ, ਆਰਮੀ ਮੈਡੀਕਲ ਟੀਮਸ, ਪਾਣੀ, ਚਾਰਾ, ਆ ਚੀਜ਼ਾਂ ਦੀ ਲੋੜ ਹੈ। ਸਭ ਤੋਂ ਇੰਪੋਰਟੈਂਟ ਹੈ ਕਿ ਆ ਜਿਹੜਾ ਸਾਰੇ ਬਾਰਡਰ ਡਿਸਟ੍ਰਿਕਟ ਹੈ ਜਿੱਥੇ ਹੜ੍ਹ ਆ ਗਏ ਹੈ, ਇੱਥੇ ਇਮੀਡੀਏਟਲੀ ਆਰਮੀ ਬੁਲਾਈ ਜਾਏ, ਉਹ ਆਪਣੀ ਇਕਵਿਪਮੈਂਟ ਲੈ ਕੇ ਆਉਣ, ਬੋਟਸ ਲੈ ਕੇ ਆਉਣ ਤੇ ਆਪਾਂ ਲੋਕਾਂ ਨੂੰ ਇਵੈਕੂਏਟ ਕਰੀਏ।
ਸੀਐਮ ਸਾਹਿਬ ਸਰਕਾਰ ਤਿਆਰ ਨਹੀਂ ਸੀ। ਸਰਕਾਰੀ ਪ੍ਰਬੰਧ ਫੇਲ ਹੋ ਗਏ ਜੀ।
ਯਾਰ ਮੈਂ ਹੁਣ ਬਾਰ-ਬਾਰ ਕੀ ਕਹਾਂ, ਸਾਰੇ ਜਾਣਦੇ ਆ, ਮੈਂ ਚੰਗਾ ਹੀ ਲੱਗਦਾ।
ਕਹਿਣਾ ਹੀ ਨਹੀਂ ਹੈ।
ਹੁਣ
ਐਨਡੀਆਰਐਫ ਔਰ ਆਰਮੀ ਹੀ।
ਆਰਮੀ ਦੀ ਲੋੜ ਆ। ਹੁਣ ਜਿਸ ਲੈਵਲ ਤੇ ਆ ਐਡਾ ਵੱਡਾ ਹੋ ਗਿਆ ਨਾ, ਹੁਣ ਕੋਈ ਨਹੀਂ ਕਰ ਸਕਦਾ ਇੱਥੇ।
ਆ ਸਰ, ਇੱਕ ਤੁਹਾਡੀ ਸਰਪੰਚ ਨਾਲ ਗੱਲ ਕਰਾਉਣੀ ਆ, ਇਹ ਉੱਥੇ ਪਿੰਡ 'ਚ ਫਸਿਆ ਜੀ ਉੱਥੇ।
ਹਾਂ ਕਰਾ
ਸ਼੍ਰੋਮਣੀ ਅਕਾਲੀ ਦਲ ਕੀ ਉਪਰਾਲੇ ਕਰ ਰਿਹਾ ਜੀ?
ਘੋਨੇਵਾਲ ਦਾ ਸਰਪੰਚ ਹੈ ਜੀ।
ਨਹੀਂ, ਮੈਂ ਤਾਂ ਇਹਨਾਂ ਨੂੰ ਕਹਿ ਤਾ ਅਸੀਂ ਚਾਰਾ, ਪਾਣੀ।
ਹੈਲੋ ਪਰਮਜੀਤ ਜੀ, ਬਾਦਲ ਸਾਹਿਬ ਗੱਲ ਕਰਨਗੇ ਘੋਨੇਵਾਲ ਤੋਂ ਲਾਈਵ ਆ ਜੀ।
ਬਾਦਲ ਸਾਹਿਬ ਲਾਈਵ ਗੱਲਬਾਤ ਕਰ ਰਿਹਾ।
ਸਰਪੰਚ ਸਾਹਿਬ, ਮੈਂ ਸੁਖਬੀਰ ਸਿੰਘ ਬਾਦਲ ਬੋਲ ਰਿਹਾ। ਤੁਸੀਂ ਤੁਹਾਡਾ ਪਿੰਡ ਕਿਹੜਾ ਹੈ?
ਘੋਨੇ ਵਾਲਾ
ਕੋਨੇਵਾਲ।
ਰੇਂਜ ਟੁੱਟ ਗਈ।
ਹੈਲੋ।
ਉੱਥੇ ਨੈਟਵਰਕ ਦੀ ਪ੍ਰੋਬਲਮ ਜੀ।
ਨਹੀਂ ਚੱਲ, ਹੈਲੋ,
ਬਾਦਲ ਸਾਹਿਬ, ਇਹ ਤਾਂ ਕਹਿ ਰਹੇ ਸੀਗੇ ਮੁਰਗੀਆਂ ਦਾ ਵੀ ਅਸੀਂ ਮੁਆਵਜ਼ਾ ਦੇਵਾਂਗੇ, 2-2 ਹਜ਼ਾਰ ਰੁਪਇਆ
ਓ ਯਾਰ ਚਲੋ
ਉਹਨਾਂ ਦਾ ਨਾਂ ਹੀ ਨਹੀਂ ਪਤਾ।
ਸਿਰਫ ਮੁਆਵਜ਼ਾ ਦੇਵਾਂਗੇ।
ਹੁਣ ਉਹਦਾ ਨਾਂ ਨਾ ਲਿਓ। ਦੱਸਾਂ ਕੀ ਹੈ, ਜਿਹੜਾ ਬੰਦਾ ਫਿੱਟ ਹੀ ਨਹੀਂ, ਮੈਂ ਉਹਦੀ ਗੱਲ ਹੀ ਨਹੀਂ ਕਰਨਾ ਚਾਹੁੰਦਾ। ਮੈਂ ਤਾਂ ਹੁਣ ਆਪਣਾ ਕੰਮ ਹੈ, ਹੁਣ ਬਚਾਈਏ ਲੋਕਾਂ ਨੂੰ।
ਬਾਦਲ ਸਾਹਿਬ, ਪਾਣੀ ਤੋਂ ਨਹੀਂ,
ਸੋ ਮੈਂ ਹੁਣ ਡੀਸੀ ਨਾਲ ਵੀ ਗੱਲ, ਡੀਸੀ ਨਾਲ ਗੱਲ ਹੋ ਸਕਦੀ ਜਾਂ ਚੀਫ ਸੈਕਟਰੀ ਨਾਲ?
ਬਾਦਲ ਸਾਹਿਬ, ਪਾਣੀ ਤੋਂ ਨਹੀਂ ਬਚਿਆ ਗਿਆ, ਗਾਂਹ ਬਿਮਾਰੀਆਂ ਵੀ ਆਣੀਆਂ, ਉਹਦੇ ਨਾਲ ਲੱਗਦਾ
ਵੱਡੀ ਪ੍ਰੋਬਲਮ ਇੱਕ ਹੋਰ ਆ ਗਈ ਜੀ, ਜਿਹੜੇ
ਹਾਂ ਹਾਂ,
ਤਿਆਰੀ ਕੀਤੀ ਸਰਕਾਰ ਨੇ ਕੋਈ?
ਬੋਰ ਆ ਲੋਕਾਂ ਦੇ, ਉਹਨਾਂ 'ਚ ਵੀ ਪਾਣੀ ਗੰਦਾ ਚੱਲ ਗਿਆ ਜੀ, ਘਰਾਂ 'ਚ ਪੀਣ ਲਈ ਵੀ ਜਿੱਥੇ ਪਿੰਡਾਂ 'ਚ ਫਸ ਗਏ। ਹੁਣ ਪਾਣੀ ਦੀ ਬਹੁਤ ਜ਼ਰੂਰੀ ਪਹੁੰਚਾਉਣਾ ਉਹਨਾਂ।
ਤੁਸੀਂ ਐਂ ਕਰੀਏ, ਆਪਾਂ ਕਿੱਥੇ ਤੁਹਾਨੂੰ ਸਮਾਨ ਭੇਜ ਸਕਦੇ ਹਾਂ, ਕਿਹੜੀ ਜਗ੍ਹਾ ਹੈ?
ਆ ਸਰਪੰਚ ਜੀ ਕਰਿਓ ਗੱਲ।
ਸਰਪੰਚ ਸਾਹਿਬ, ਮੈਂ ਸੁਖਬੀਰ ਬੋਲ ਰਿਹਾ ਜੀ।
ਸਤਿ ਸ਼੍ਰੀ ਅਕਾਲ ਸਰ, ਮੈਂ ਸਾਬਕਾ ਸਰਪੰਚ ਪਿੰਡ ਘੋਨੇਵਾਲ ਤੋਂ ਬੋਲ ਰਿਹਾ ਜੀ।
ਹਾਂਜੀ, ਕੀ ਪੋਜੀਸ਼ਨ ਕੀ ਹੈ ਤੁਹਾਡੇ ਪਿੰਡਾਂ 'ਚ?
ਸਰ, ਸਾਡੇ ਪਿੰਡ ਬਹੁਤ ਮਾੜੇ ਹਾਲਾਤ ਹੈ ਜੀ। ਚਾਰੋਂ ਚੁਫੇਰੇ ਸਾਡੀ ਤੋਂ ਸੀਵਰ ਟੁੱਟ ਗਿਆ ਜੀ, ਪਿੱਛੇ ਚੋਟੀ ਲੱਗੀ ਸਾਡੀ ਤੇ ਪ੍ਰਸ਼ਾਸਨ ਵੱਲੋਂ ਕੋਈ ਸਾਨੂੰ ਪ੍ਰਬੰਧ ਨਹੀਂ, ਕੋਈ ਰਾਹਤ ਸਮੱਗਰੀ ਨਹੀਂ, ਕੋਈ ਉਸ ਤਰ੍ਹਾਂ ਦੀ ਕੋਈ ਕੱਢਣ ਵਾਸਤੇ ਕੋਈ ਸਾਧਨ ਨਹੀਂ ਹੈਗਾ ਜੀ।
ਕਿੱਥੇ ਆ ਰਾਜਵੀਰ? ਵੋਟਾਂ ਦਾ ਪ੍ਰਬੰਧ ਕਰਾਓ ਜੀ ਕਹਿੰਦੇ।
ਅੱਛਾ, ਕੀ ਹੁਣ ਕਿਸ ਚੀਜ਼ ਦੀ ਇਮੀਡੀਏਟਲੀ ਕਿੰਨੇ ਲੋਕ ਤੁਹਾਡੇ ਪਿੰਡ ਦੇ ਫਸੇ ਬੈਠੇ ਆ?
ਹਾਂਜੀ, ਤੇ ਸਾਨੂੰ ਇਮੀਡੀਏਟਲੀ ਸਰ, ਸਾਰਾ ਪਿੰਡ ਤਕਰੀਬਨ ਸਾਰੇ ਕੁਝ ਹੀ ਲੋਕ ਬਾਹਰ ਨੇ ਤੇ ਰਾਸ਼ਨ ਸਾਡੇ ਕੋਲ ਖਤਮ ਹੋ ਗਿਆ। ਪਾਣੀ ਦੀ ਬੜੀ ਸਮੱਸਿਆ, ਪਾਣੀ ਸਰ ਬਿਲਕੁਲ ਸਾਡਾ ਗੰਦਾ ਹੋ ਗਿਆ ਜੀ। ਘਰਾਂ ਦਾ ਟਰੈਕਟਰ ਚਲਾ ਕੇ ਮਾੜਾ ਮੋਟਾ ਚਲਾਉਂਦੇ, ਪਰ ਪਾਣੀ ਗੰਦਾ ਮਿਲਦਾ ਸਾਨੂੰ।
ਅੱਛਾ,
ਕੋਈ ਪ੍ਰਸ਼ਾਸਨ ਵੱਲੋਂ ਸਾਨੂੰ ਕੋਈ ਸੁਧਾਰ ਨਹੀਂ ਮਿਲੀ ਜੀ
ਨਹੀਂ ਹੁਣ ਤੁਹਾਡੇ ਕੋਲੇ ਤੁਹਾਡਾ ਪੂਰਾ ਪਿੰਡ ਪਾਣੀ 'ਚ, ਤੁਸੀਂ ਸਾਰੇ ਲੋਕ ਆਪਣੇ ਕੋਠਿਆਂ ਤੇ ਚੜੇ ਹੋ?
ਤੇ ਟੋਟਲ ਲੋਸ ਹੋ ਗਏ ਜੀ ਝੋਨੇ ਬਿਲਕੁਲ।
ਹਾਂਜੀ,
ਹਾਂਜੀ, ਕੋਠੇ ਤੇ ਚੜੇ ਆ ਜੀ।
ਅੱਛਾ, ਕੋਠਿਆਂ ਤੇ ਹੋ ਤਾਂ ਤੁਹਾਡੇ ਕੋਲੇ ਕੋਈ ਪਾਣੀ ਦਾ ਪ੍ਰਬੰਧ ਨਹੀਂ, ਰਾਸ਼ਨ ਖਤਮ ਹੋ ਗਿਆ।
ਸਰਕਾਰ ਵੱਲੋਂ ਕੋਈ ਪੁੱਜਾ ਹੀ ਨਹੀਂ।
ਬਿਲਕੁਲ ਜੀ, ਬਿਲਕੁਲ। ਧਾਰੀਵਾਲ ਜਿਹੜਾ ਇੱਥੋਂ ਦਾ ਐਮਐਲਏ ਸਰ, ਇਹ ਫੋਟੋ ਖਿਚਾਉਣ ਆਉਂਦਾ ਰਿਹਾ ਪਾਣੀ ਤੋਂ ਪਹਿਲਾਂ, ਮੁੜ ਕੇ ਇਹਨੇ ਦਰਸ਼ਨ ਤੱਕ ਨਹੀਂ ਦਿੱਤੇ ਸਾਨੂੰ ਜੀ।
ਚਲੋ ਫਿਰ ਮੈਂ ਨਾ ਹੁਣੀ ਗੱਲ ਕਰਕੇ ਪਹਿਲੇ ਮੈਂ ਇੱਕ ਤਾਂ ਕਿਸ਼ਤੀਆਂ ਦਾ ਇੰਤਜ਼ਾਮ ਕਰਦਾ ਤੇ ਜੇ ਉਹਦੇ ਬਾਅਦ ਫਿਰ ਆਪਾਂ ਦੂਜਾ ਇੱਕ ਪੁਆਇੰਟ ਤੇ ਮੈਂ ਆਪਣੇ
ਹਾਂਜੀ, ਇੱਕ ਸਰ ਸਾਨੂੰ ਸਰ ਡੰਗਰਾਂ ਵਾਸਤੇ ਯਾਨੀ ਚੋਕਰ ਦਾ ਪ੍ਰਬੰਧ ਹੋ ਜੇ, ਮੱਝਾਂ ਲੰਗਰ ਦਾ ਪ੍ਰਬੰਧ ਹੋ ਜੇ ਜੀ ਪਾਣੀ ਵੱਲੋਂ।
ਹਾਂ ਚੋਕਰ ਅਸੀਂ ਹਾਂ ਡੰਗਰਾਂ ਵਾਸਤੇ ਮੈਂ ਕਰ ਪੱਕਾ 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 ਫਿਰ ਮੈਂ
ਹਾਂਜੀ, ਤੇ ਪਿੰਡ ਸਰ ਬਾਦਲ ਸਾਹਿਬ ਨੇ ਤੁਸੀਂ ਜੋ ਸਾਡੇ ਬੰਨ ਦਿੱਤੇ ਸੀ, ਕੋਈ ਮੁੜ ਕੇ ਇਹਨਾਂ ਕੋਲ ਮਿੱਟੀ ਤੱਕ ਨਹੀਂ ਪਈ।
ਹਾਂ
ਉਸ ਤੋਂ ਬਾਅਦ ਨਹੀਂ ਹੋਇਆ ਜੀ।
ਹਾਂ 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 ਚਲੋ ਚਲੋ ਹਾਂ ਚਲੋ ਕੋਈ ਗੱਲ ਨਹੀਂ, ਚਿੰਤਾ ਨਾ ਕਰੋ।
ਹਾਂਜੀ, ਬਾਦਲ ਸਾਹਿਬ ਦੀ ਦੇਣ ਸੀਗੀ ਸਾਡਾ ਪਿੰਡ ਜੀ।
ਮੈਂ ਅਸੀਂ ਇੱਕ ਦੋ ਦਿਨਾਂ ਦੇ ਅੰਦਰ ਅੰਦਰ ਮੈਂ ਹੁਣੀ ਜਿੰਨੀ ਛੇਤੀ ਹੋਏ ਅਸੀਂ ਮੈਂ ਪ੍ਰਬੰਧ ਕਰਦਾ। ਮੈਂ ਤੁਹਾਡੇ ਕੋਲੇ ਇੱਕ ਤੱਕ ਇੱਕ ਚੋਕਰ ਦਾ ਪੱਕਾ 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 ਇੱਥੇ, ਹਾਂ ਠੀਕ ਹੈ, ਮੈਂ ਇੱਥੇ ਭੇਜਦਾ।
ਹਾਂਜੀ, ਤਾਜ਼ੇ ਜੀ ਇਹਦਾ ਚੋਕਰ ਦਾ ਜ਼ਰੂਰ ਕਰਿਓ ਜੀ ਲੰਗਰਾਂ ਦਾ ਤੇ ਰਾਸ਼ਨ ਵੀ ਤਕਰੀਬਨ 10 ਸਾਡੇ ਏਰੀਆ ਚੀਜ਼ਾਂ ਜਿਹੜੀਆਂ ਬਿਲਕੁਲ ਖਤਮ ਹੋ ਚੁੱਕੀਆਂ ਸਾਡੇ।
ਆਪਣੇ ਜਿਹੜੇ ਆਪਣੇ ਹਲਕਾ ਇੰਚਾਰਜ ਜੀ ਖੜੇ ਨੇ ਮੇਰੇ ਨਾਲ ਤੇ ਮੈਂ ਇਹਨਾਂ ਕੋਲੇ ਸਾਰਾ ਸਮਾਨ
ਬਹੁਤ ਮਿਹਨਤੀ, ਬਹੁਤ ਮਿਹਨਤੀ ਨੇ ਜੋ ਜੀ ਸਮਝ ਵਰਗਾ ਪਤਾ ਨਹੀਂ ਸਾਡੇ।
ਮੈਂ ਸਮਰਾ ਸਾਹਿਬ ਕੋਲੇ ਮੈਂ ਹੁਣੀ ਸਮਾਨ ਭੇਜ ਦੇਣਾ, ਸਾਰਾ ਸਾਰਾ ਸਮਾਨ ਭੇਜ ਦੇਣਾ। ਓਕੇ,
बादल साहब, क्या कहेंगे, देश का पेट भरने वाला किसान आज?
ਦੇਖੋ ਜਿਹੜੀ ਮੈਂ ਤੁਹਾਨੂੰ ਅੱਜ ਦੱਸਾਂ, ਸਭ ਤੋਂ ਜ਼ਰੂਰੀ ਜੇ ਬਚਾਉਣਾ ਲੋਕਾਂ ਨੂੰ, ਪੰਜਾਬ ਗਵਰਨਮੈਂਟ ਆਰਮੀ ਨੂੰ ਸਮਨ ਕਰੇ। ਆਰਮੀ ਕੋਲੇ ਬੋਟਸ ਵੀ ਹੈਗਾ, ਇਨਫਰਾਸਟ੍ਰਕਚਰ ਵੀ ਹੈਗਾ ਕਿ ਉੱਥੇ ਪਹਿਲੇ ਮੈਂ ਹੁਣੀ ਪਿੰਡ ਦੇ ਸਰਪੰਚ ਨਾਲ ਕਰ ਰਿਹਾ ਸੀ, ਸਾਰੇ ਪਿੰਡ ਡੁੱਬਿਆ ਪਿਆ, ਸਾਰੇ ਪਿੰਡਾਂ ਦੇ ਲੋਕ ਆਪਣੇ ਕੋਠਿਆਂ ਤੇ ਹੈ, ਉਹਨਾਂ ਦੇ ਜਾਨਵਰ ਵੀ ਮਰ ਗਏ ਹੈ। ਤੇ ਜੇ ਆਪਾਂ ਉਡੀਕਾਂਗੇ, ਉਹਨਾਂ ਕੋਲੇ, ਪੰਜਾਬ ਸਰਕਾਰ ਕੋਲੇ ਕੋਈ ਸਾਧਨ ਨਹੀਂ, ਕੋਈ ਕਿਸ਼ਤੀਆਂ ਨਹੀਂ ਜਿਹਦੇ ਨਾਲ ਉੱਥੇ ਪਹੁੰਚ ਸਕਣ।
सरकार से आप लोगों से मिल रहे हैं तो सीएम साहब क्यों नहीं मिलते आगे?
ਹਾਂ ਯਾਰ, ਮੈਂ ਉਹਦੇ ਬਾਰੇ ਨਹੀਂ ਗੱਲ ਕਰਨੀ ਯਾਰ, ਉਹਦਾ ਛੱਡੋ।
ਸਰਕਾਰ
ਹਾਂ ਹਾਂ,
ਸਰਕਾਰ ਦੇ ਵੱਸੋਂ ਬਾਹਰ ਹੈ ਜੀ, ਤੁਸੀਂ ਕਹਿ ਸਕਦੇ ਹੋ ਕਿ ਤਾਂ ਹੀ ਇੰਡੀਅਨ ਆਰਮੀ ਨੂੰ ਸੌਂਪ ਦੇਣਾ ਚਾਹੀਦਾ ਹੈ ਆਪਰੇਸ਼ਨ ਜੀ ਜਿਹੜੇ ਸੁਰੱਖਿਆ।
ਮੈਂ ਉਹੀ ਕਹਿਣਾ ਕਿ ਸਰਕਾਰ ਦੇ ਵੱਸ ਦੀ ਗੱਲ ਨਹੀਂ ਹੁਣ ਰਹਿ ਗਈ, ਕਿਉਂਕਿ ਜਮਾਂ ਫੇਲ ਹੈ।
ਠੀਕ ਹੈ,
ਆਰਮੀ ਨੂੰ ਆਪਾਂ ਨੂੰ ਕੋਈ ਇੱਜ਼ਤ ਦਾ ਸਵਾਲ ਨਹੀਂ, ਆ ਤਾਂ ਲੋੜ ਅੱਜ ਆਪਾਂ ਨੂੰ ਆਰਮੀ ਨੂੰ ਇੱਥੇ ਇਮੀਡੀਏਟਲੀ ਫਲੱਡ ਦੇ ਵਿੱਚ ਕੰਟਰੋਲ ਦੇ ਦੇਣਾ ਚਾਹੀਦਾ ਹੈ। ਕੋਈ ਸੰਗਣ ਦੀ ਗੱਲ ਨਹੀਂ ਹੈ। ਆਪਣੇ ਜਿੱਥੇ ਆਰਮੀ ਦੇ ਇੱਥੇ ਬੇਸ ਹੈ, ਉੱਥੇ ਇਮੀਡੀਏਟਲੀ ਉਹਨਾਂ ਕੋਲੇ ਕਿਸ਼ਤੀਆਂ ਦਾ ਸਾਰਾ ਇੰਤਜ਼ਾਮ ਹੁੰਦਾ ਹੈ, ਸਮਨ ਕਰ ਲੈਣ ਤੇ ਲੋਕਾਂ ਨੂੰ ਕੱਢ ਲਈਏ।
ਪਰ ਸੀਐਮ ਸਾਹਿਬ ਤਾਂ ਟੀਚਰਾਂ ਕਰ ਰਹੇ ਆ ਜੀ, ਉਹ ਦੇਖਿਆ ਤੁਸੀਂ ਕਿੰਨੇ ਮਜ਼ਾਕੀਆ ਮੂਡ ਦੇ ਵਿੱਚ, ਮਤਲਬ ਸੀਰੀਅਸ ਨਹੀਂ ਹੈਗੇ।
ਚਲੋ, ਮੈਂ ਹੁਣ ਉਸ ਬੰਦੇ ਬਾਰੇ ਮੈਂ ਗੱਲ ਨਹੀਂ ਕਰਨਾ ਚਾਹੁੰਦਾ, ਹਾਲਾਤ ਮਾੜੇ ਆ। ਮੈਂ ਤਾਂ ਇੱਕੋ ਹੀ ਗੱਲ ਕਰਨਾ।
ਅੜਾਏ ਪਿੰਡ ਤੋਂ ਉੱਥੇ ਸਰਪੰਚ ਹੈ ਬੌਲੀ
ਹੈਲੋ ਸਰਪੰਚ ਸਾਹਿਬ,
ਰਾਜਵੀਰ।
ਸਰਪੰਚ ਸਾਹਿਬ
ਜੀ ਜੀ ਸਰ ਜੀ।
ਸਤਿ ਸ਼੍ਰੀ ਅਕਾਲ ਜੀ, ਮੈਂ ਸੁਖਬੀਰ ਸਿੰਘ ਬਾਦਲ ਬੋਲ ਰਿਹਾ। ਤੁਹਾਡਾ ਪਿੰਡ ਦਾ ਕੀ ਹਾਲ ਹੈ?
ਹਾਂਜੀ, ਸਤਿ ਸ਼੍ਰੀ ਅਕਾਲ ਸਰ। ਬਹੁਤ ਜ਼ਿਆਦਾ ਪਾਣੀ ਹੈ ਜੀ, ਬਹੁਤ ਮਾੜੇ ਹਾਲਾਤ ਆ ਬਾਦਲ ਸਾਹਿਬ।
ਅੱਛਾ, ਤੁਹਾਡੇ ਪਿੰਡ ਵਾਲੇ ਲੋਕ ਹੁਣ ਕਿੱਥੇ? ਉੱਥੇ ਪਿੰਡ 'ਚ ਹੀ ਹੈ ਕਿ ਉੱਥੇ?
ਸਰ, ਪਿੰਡਾਂ 'ਚ ਹੀ ਆ ਲੋਕ ਹਾਲੇ। ਪਾਣੀ ਬਹੁਤ ਜ਼ਿਆਦਾ ਡੇਰਾ ਬਾਬਾ ਨਾਨਕ ਤੋਂ, ਕਲਾਨੌਰ ਤੋਂ, ਦੀਨਾ ਨਗਰ ਤੋਂ, ਸਾਡੇ ਬੌਲੀ ਪਿੰਡ ਨੂੰ, ਇੱਧਰ ਰੜਾਏ ਨੂੰ, ਰਮਦਾਸ ਨੂੰ ਪਾਣੀ ਆ ਰਿਹਾ ਸਰ, ਬਹੁਤ ਸਲੋ ਹੈ ਜੀ।
ਹਾਂ ਹਾਂ, ਅੱਛਾ ਅੱਛਾ,
ਸਰ, ਬਾਦਲ ਸਾਹਿਬ ਦੇ ਟਾਈਮ ਤੇ ਜੋ ਬੰਨ ਬੱਝੇ ਸੀ ਨਾ ਜੀ,
ਹਾਂ ਹਾਂ, ਉਹਦਾ ਤੋੜ ਤੇ ਇਹਨਾਂ ਨੇ ਨਹੀਂ।
ਉਹ ਸਰ ਸਾਨੂੰ ਬਚਾਉਂਦੇ ਨਹੀਂ ਗੇ।
ਹੁਣ ਤੁਹਾਨੂੰ ਅਸੀਂ ਕੀ ਭੇਜ ਸਕਦੇ ਹਾਂ, ਕਿਉਂਕਿ ਇੱਥੇ ਤੁਸੀਂ ਪਿੰਡ 'ਚ ਫਸੇ ਪਏ ਹੋ, ਰਾਸ਼ਨ ਮੁੱਕਿਆ ਪਿਆ ਤੇ ਪਾਣੀ,
ਸਰ, ਸਾਨੂੰ ਫਿਲਹਾਲ ਤੇ ਇੱਕ ਮੈਡੀਸਨ ਦੀ ਪਿੰਡ 'ਚ ਜ਼ਰੂਰਤ ਆ।
ਦਵਾਈਆਂ ਦੀ ਲੋੜ ਹੈ।
ਸਕਿਨ, ਹਾਂਜੀ, ਸਕਿਨ ਦੀ ਪ੍ਰੋਬਲਮ ਲੋਕਾਂ ਨੂੰ ਆ ਰਹੀ ਹੈ। ਨੰਬਰ 2 ਤੇ ਸਰ ਕਿਸ਼ਤੀਆਂ ਪ੍ਰੋਵਾਈਡ ਕਰਵਾਈਆਂ ਜਾਣ।
ਹਾਂ, ਕਿਸ਼ਤੀਆਂ ਪ੍ਰੋਵਾਈਡ, ਸਭ ਤੋਂ ਜ਼ਰੂਰੀ ਕਿਸ਼ਤ, ਇਹਨੂੰ ਕੱਢੀਏ ਉੱਥੇ।
ਹਾਂਜੀ ਹਾਂਜੀ, ਕਿਸ਼ਤੀਆਂ ਦੀ ਜ਼ਰੂਰਤ ਹੈ ਜੀ।
ਠੀਕ ਹੈ, ਠੀਕ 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 ਹੈ, ਠੀਕ ਹੈ, ਓਕੇ ਜੀ, thank you.
ਜੀ ਜੀ Sir, ਹਾਲਾਤ ਬਹੁਤ ਮਾੜੇ ਆ ਜੀ, ਪਲੀਜ਼।
ਬਾਦਲ ਸਾਹਿਬ, ਕੋਈ
ਠੀਕ ਹੈ, ਠੀਕ ਹੈ ਸਰਪੰਚ ਸਾਹਿਬ, ਕੋਈ ਚਿੰਤਾ ਨਾ ਕਰੋ।
ਠੇਕੇ ਦੀਆਂ ਜ਼ਮੀਨਾਂ
ਅਬ ਅਸੀਂ ਹੁਣੀ ਇੰਤਜ਼ਾਮ ਕਰਦੇ ਹਾਂ ਜੀ, ਕੋਈ ਚਿੰਤਾ ਨਾ ਕਰੋ।
ਸਰ, ਠੇਕੇ ਦੀਆਂ ਜ਼ਮੀਨਾਂ ਉਹਨੇ।
ਸੈਂਟਰ ਗਵਰਨਮੈਂਟ ਨੂੰ ਕੋਈ ਅਪੀਲ ਕਰਨਾ ਚਾਹੁੰਦੇ ਹੋ?
ਇਹ ਹਲੇ ਕੋਈ ਸਭ ਤੋਂ ਇੱਕੋ ਹੀ ਗੱਲ ਹੈ, ਆਰਮੀ ਬੁਲਾ ਲੈਣ ਤਾਂ ਬਚਣਗੇ।
ਠੀਕ ਹੈ,
ਆਹ ਦੂਜੀਆਂ ਗੱਲਾਂ ਆਪਾਂ ਬਾਅਦ ਚ ਕਰਾਂਗੇ,
ਤੁਸੀਂ
ਇੱਕ ਬੇਨਤੀ ਹੋਰ,
ਕਿ ਨਾ ਆਪਾਂ ਲੋਕਾਂ ਨੂੰ ਬਚਾਈਏ।
ਲਿਖਤੀ ਦੇ ਵਿੱਚ ਕੋਈ ਕੇਂਦਰ ਸਰਕਾਰ ਨੂੰ
ਮੈਂ ਫਿਰ ਤੋਂ ਤੁਹਾਡੇ ਰਾਹੀਂ ਮੁੱਖ ਮੰਤਰੀ ਜੀ ਨੂੰ ਹੱਕ ਕੇ ਬੇਨਤੀ ਕਰਦਾ, ਕੋਈ ਪ੍ਰਸਟੀਜ ਦੀ ਗੱਲ ਨਹੀਂ ਹੈ। ਜੋ ਸਿਚੁਏਸ਼ਨ ਗਰਾਊਂਡ ਤੇ ਹੈ, ਇੱਥੇ 60-70 ਪਿੰਡਾਂ ਵਿੱਚ ਲੋਕੀ ਡੁੱਬੇ ਪਏ, ਆਪਣੇ ਕੋਠਿਆਂ ਚੜੇ ਹੈ, ਜਾਨਵਰ ਮਰੀ ਜਾਂਦੇ ਆ। ਆਰਮੀ ਨੂੰ ਉਸ ਰੈਕੁਜੀਸ਼ਨ ਕਰ ਲਓ, ਆਰਮੀ ਨੂੰ ਬੁਲਾ ਕੇ ਉਹਨਾਂ ਦੀ ਬੋਟਸ ਦੀ ਲੋੜ ਹੈ, ਇਕਵਿਪਮੈਂਟ ਦੀ ਲੋੜ ਹੈ, ਉਹਨੂੰ ਕੱਢ ਲਈਏ ਪਹਿਲੇ ਬੰਦਿਆਂ ਨੂੰ।
ਇੱਕ ਤੁਸੀਂ ਹੋਰ ਬੇਨਤੀ ਆ ਜੀ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਬੜੀ ਵੱਡੀ ਗੱਲ ਹੈ ਜੀ।
ਬਾਦਲ ਸਾਹਿਬ, ਇੱਕ ਵਾਰੀ ਆਹ ਮੌਕਾ ਵੇਖ ਲਈਏ।
ਇੱਕ ਮਿੰਟ, ਇੱਕ ਮਿੰਟ, ਪ੍ਰੈਸ ਨੂੰ ਬੇਨਤੀ ਆ ਜੀ।
ਹਾਂਜੀ ਹਾਂਜੀ।
ਬਾਦਲ ਸਾਹਿਬ, ਇੱਕ ਨਾ ਸਾਡੇ ਹਲਕੇ 'ਚ ਸ਼੍ਰੋਮਣੀ ਕਮੇਟੀ ਦੀ ਬਹੁਤ ਜ਼ਮੀਨ ਹੈ ਜਿਹੜੀ ਲੋਕਾਂ ਕੋਲ ਠੇਕੇ ਤੇ ਆ।
ਹਾਂ ਹਾਂ,
ਆਪਾਂ ਧਾਮੀ ਸਾਹਿਬ ਨੂੰ ਬੇਨਤੀ ਕਰਕੇ ਇੱਕ ਸਾਲ ਦਾ ਠੇਕਾ ਜਿਹੜਾ ਉਹਨਾਂ ਦਾ ਸਾਰਿਆਂ ਦਾ, ਹਾਂਜੀ ਹਾਂ, ਉਹ ਸਾਰਿਆਂ ਦਾ ਹਾਂ ਮਾਫ ਕਰਾਉਣਾ।
ਚਲੋ ਮੈਂ ਗੱਲ ਕਰੂੰਗਾ, ਜ਼ਰੂਰ ਕਰਾਂਗੇ। ਜਿਨ੍ਹਾਂ ਦਾ ਨੁਕਸਾਨ ਹੋਇਆ ਇੱਕ ਸਾਲ ਦਾ ਠੇਕਾ ਕਰ ਲਓ।
ਆਪਣੇ ਦੁੱਖੜੇ ਦੱਸ ਰਹੇ ਨੇ। ਉਹ ਪਿੰਡਾਂ ਦੇ ਲੋਕ ਤੁਸੀਂ ਦੇਖੋ ਬਾਹਰ ਆ ਗਏ ਨੇ, ਜਿਨ੍ਹਾਂ ਦੇ ਪਸ਼ੂ ਰੁੜ ਗਏ ਜਾਂ ਜਿਨ੍ਹਾਂ ਨੇ ਇਹ ਸੰਤਾਪ ਹੰਢਾਇਆ ਹੈ। ਸੋ ਇਹ ਤਸਵੀਰ ਤੁਹਾਡੇ ਤੱਕ ਸਾਂਝੀ ਕਰ ਰਹੇ ਹਾਂ। ਇਹ ਲੋਕਾਂ ਦੇ ਨਾਲ ਗੱਲਬਾਤ ਕੀਤੀ ਜਾ ਰਹੀ ਹੈ।
ਉਹਨੇ ਤੇ ਤੇਰੇ ਮਗਰ ਹੀ।
ਇਹ ਤਸਵੀਰਾਂ ਤੁਹਾਡੇ ਤੱਕ ਸਾਂਝੀਆਂ ਕਰ ਰਹੇ ਹਾਂ। ਇਹ ਤਸਵੀਰਾਂ ਜਿਹੜੀਆਂ ਨੇ, ਇਹ ਅਜਨਾਲਾ ਤੋਂ ਤਸਵੀਰਾਂ ਨੇ, ਜਿੱਥੇ ਸਿੱਧੇ ਤੌਰ ਦੇ ਉੱਤੇ
ਪਰੇ ਕਰਿਓ, ਆਈਡੀ ਲਾਵਾਂ ਨਾ।
ਉਹ ਆਂਦੇ ਇੱਧਰ ਨੂੰ ਹੋ ਜਾਓ, ਤੁਸੀਂ ਇੱਧਰ ਨੂੰ ਹੋ ਜਾਓ।
ਲੈ ਵੀਰ, ਆ ਜਾਓ, ਆ ਜਾਓ, ਆ ਜਾਓ।
ਲਓ ਆਗੇ ਵਧੀਆ, ਆਗੇ बढ़ना ਨਹੀਂ ਨਾ ਦੇ ਦੇ।
ਇਧਰੋਂ ਫਿਰ ਤੈਨੂੰ
ਉਹ ਭਾਈ ਜੀ ਆਪ ਵੀ ਲੰਘੋਗੇ, ਲੰਘੋ ਫਿਰ।
ਹਾਂ ਹਾਂ।
ये तो गलत कर दिया आपने।
ਆ ਸ਼ਾਰਟ ਕਰ, ਕੀ ਕਰਨ ਡਿਆ? ਰੀਲਾਂ ਛੱਡ, ਸ਼ਾਰਟ ਕਰ ਲੈ ਯਾਰ। ਕੰਮ ਹੀ ਚੱਲਣ ਡਿਆ ਜੀ, ਮਿੱਟੀ ਲਿਆ ਕੇ ਤੋੜੇ ਰੱਖ ਕੇ ਐਵੇਂ ਭਰੀ ਜਾਂਦੇ ਆ।
ਦਾਣਾ ਮੰਡੀ ਦੇ ਵਿੱਚ
ਕੀ ਕਰਦੇ ਉੱਥੇ? ਐਵੇਂ ਤੋੜੇ ਭਰਦੇ ਆ ਜੀ।
ਹਲੇ ਤਾਂ ਉਹ ਬੰਦਿਆਂ ਨੂੰ ਕੱਢੋ ਤਾਂ ਬਾਅਦ ਹੋ ਜਾਊਗਾ। ਚਲੋ
ਕੋਈ ਪੁਖਤਾ ਪ੍ਰਬੰਧ ਨਹੀਂ ਹੈਗਾ।
ਕੋਈ ਗੱਲ ਨਹੀਂ ਜੀ, ਮੈਂ ਲੱਗਿਆ, ਮੈਂ ਤੁਹਾਨੂੰ ਕੁਝ ਨਾ ਕੁਝ ਹੱਲ ਕੱਢ ਕੇ ਦਿੰਦੇ ਸ਼ਾਮ।
ਬਾਬਾ ਸੁੱਖਾ ਸਿੰਘ ਜੀ।
ਚਲੋ
ਚਲੋ ਜੀ, ਓਕੇ ਜੀ।
ਥੱਲੇ ਭਾਜੀ ਆਓ, ਥੱਲੇ ਥੱਲੇ ਆ ਜਾਓ, ਥੱਲੇ ਥੱਲੇ ਆ ਜਾਓ ਨਾ। ਤੁਹਾਂ ਗੱਲ ਕੀਤੀ?
ਹਾਂ, ਲਓ ਗੱਲ ਇਹਨਾਂ ਨੇ ਕਰਨੀ।
ਕੀ ਕਿਹਾ ਤੁਹਾਂ, ਕੀ ਗੱਲਬਾਤ ਹੋਈ ਤੁਹਾਡੀ?
ਬਾਦਲ ਸਾਹਿਬ ਕਹਿੰਦੇ ਨੇ ਵੀ ਅਸੀਂ ਵੱਧ ਤੋਂ ਵੱਧ ਤੁਹਾਡੀ ਜਿਹੜੀ ਮਦਦ ਕਰਾਂਗੇ। ਜਿਹੜੇ ਸਾਡੇ ਬੰਦੇ ਵਿੱਚ ਫਸੇ ਆ ਪਿੰਡਾਂ ਦੇ ਵਿੱਚ, ਸਾਡੇ ਡੇਰਿਆਂ ਦੇ ਬੰਦੇ ਫਸੇ ਆ, ਉਹ ਕਹਿੰਦੇ ਅਸੀਂ ਆਪਣੀਆਂ ਬੇੜੀਆਂ ਲਿਆ ਕੇ ਤੁਹਾਨੂੰ ਕਢਾਉਣੇ ਆ। ਹਾਂ, ਤੇ ਸਰਕਾਰ ਨੇ ਤਾਂ ਸਾਰ ਹੀ ਨਹੀਂ ਲਈ ਇਸ ਕੰਮ ਦੀ। ਤੇ ਸਾਨੂੰ ਹੌਸਲਾ ਤਾਂ ਹੋਇਆ, ਸਾਡੇ ਲੀਡਰ ਜਿਹੜਾ ਵੀ ਲੀਡਰ ਆਉਂਦਾ ਉੱਦਾਂ ਮੁੜ ਜਾਂਦਾ, ਪਰ ਬਾਦਲ ਸਾਹਿਬ ਨੇ ਜਿੱਦਾਂ ਉੱਥੇ ਡੀਜ਼ਲ ਦਿੱਤਾ, ਇੱਥੇ ਵੀ ਅਸੀਂ ਮੰਗ ਕੀਤੀ, ਕਹਿੰਦੇ ਤੁਹਾਨੂੰ ਦਿੰਨੇ ਆ ਇੱਥੇ ਵੀ। ਹਾਂ ਜੀ।
ਹੋਰ ਕਿਹੜੀ ਕਿਹੜੀ ਮੰਗ ਰੱਖੀ ਤੁਹਾਂ?
ਬਸ ਅਸੀਂ ਤੇ ਹੋਰ ਵੱਡੀ ਸਾਡੀ ਮੰਗ ਇਹੋ ਹੀ ਆ ਕਿ ਸਾਡੇ ਜਿਹੜੇ ਬੰਦੇ ਫਸੇ ਆ, ਲਿੱਲਾਂ ਦੇਣ ਡਏ ਕੋਠਿਆਂ ਤੇ, ਉਹ ਜਿਹੜੇ ਸਾਡੇ ਬਾਹਰ, ਉਹ ਸਾਡੇ ਕੱਢੇ ਜਾਣ। ਹਾਂ
ਹਾਂਜੀ, ਇਸੇ ਤਰ੍ਹਾਂ ਹੀ ਬੰਦੇ ਜਿਹੜੇ ਫਸੇ ਉਹ ਬੰਦੇ ਪਹਿਲਾਂ ਕੱਢੇ ਜਾਣ, ਬਾਕੀ ਆਪੇ ਹੋ ਜੂਗਾ, ਬਾਕੀ ਪਾਣੀ ਤੇ ਲੱਥ ਜੂਗਾ, ਹੌਲੀ ਹੌਲੀ ਲੱਥ ਜੂਗਾ।
ਬਾਕੀ ਗੱਲਾਂ ਬਾਅਦ ਦੀਆਂ।
ਬਾਦਲ ਸਾਹਿਬ ਨੇ ਕਿਹਾ ਵੀ ਹੁਣ ਤੁਹਾਨੂੰ ਬੰਦੇ ਪਹਿਲਾਂ ਇੰਤਜ਼ਾਮ ਕਰਦੇ ਆ, ਬਾਕੀ ਤੇ ਹੋਰ ਕਿਸੇ ਨੇ ਕੋਈ ਸਾਰ ਸੂਰ ਨਹੀਂ ਲਈ, ਜਾਂ ਬਾਬੇ ਆ ਉਹ ਰਾਸ਼ਨ ਪਾਣੀ ਪਹੁੰਚਾਉਣ ਡਏ ਆ, ਹੋਰ ਤਾਂ ਕੋਈ ਗੱਲ ਨਹੀਂ ਹੈਗੀ ਏਡੀ। ਬਾਬਿਆਂ ਦਾ ਉਪਰਾਲਾ ਚੰਗਾ ਜੀ। ਹਾਂਜੀ।
ਹਾਂ ਜੀ, ਨਾਮ ਕਿਆ ਮੈਂ ਦੱਸਣਾ ਚਾਹਾਂਗਾ, SUKHBIR BADAL ਦੇ ਵੇਟ ਸਲੇਰ ਤੋਂ ਵੀ ਜਿਹੜੇ ਅਜਨਾਲਾ ਸੀ ਉਹ ਕਰਦੇ ਸੀਗੇ। ਉਹਨਾਂ ਦੇ ਆਉਂਦਿਆਂ ਸਾਰ ਉਹਨਾਂ ਆਪਣੀਆਂ ਮੁਸ਼ਕਲਾਂ ਦੱਸੀਆਂ ਨੇ ਵੀ ਇੱਥੇ ਲੋਕਾਂ ਨੂੰ ਅਨਾਜ ਦੀ, ਖਾਣ ਪੀਣ ਦੇ ਸਮਾਨ ਦੀ ਸਮੱਸਿਆ ਆ ਰਹੀ ਹੈ। ਉਸ ਤੋਂ ਇਲਾਵਾ ਜੋ ਲੋਕ ਹੋਏ ਨੇ ਨਹੀਂ ਇਹ ਹੱਲ ਨਹੀਂ ਕੋਈ ਕਰ ਰਹੀ ਪੰਜਾਬ ਸਰਕਾਰ। ਬਾਦਲ ਕਿਹਾ ਗਿਆ ਕਿ ਬੇੜੀਆਂ ਦਾ ਇਹ ਵੀ ਮੰਗ ਕੀਤੀ ਹੈ ਕਿ ਇਹ ਜੋ ਹੜ੍ਹ ਦਾ ਹੈਗਾ ਹੈ, ਇਹ ਸਾਰਾ ਜਿਹੜਾ ਆਰਮੀ ਦੇ ਹਵਾਲੇ ਕਰ ਦਿੱਤਾ ਜਾਵੇ, ਕਿਉਂਕਿ ਪੰਜਾਬ ਸਰਕਾਰ ਲਗਭਗ ਫੇਲ ਸਾਬਤ ਹੋ ਰਹੀ ਹੈ। ਲੋਕ 3 ਦਿਨ ਹੋ ਗਏ ਨੇ, ਅਜੇ ਵੀ ਫਸੇ ਹੋਏ ਨੇ ਉੱਥੇ, ਹੜ੍ਹਾਂ ਦੇ ਵਿੱਚ ਫਸੇ ਹੋਏ ਨੇ, ਉਹਨਾਂ ਨੂੰ ਰੈਸਕਿਊ ਨਹੀਂ ਕੀਤਾ ਜਾ ਰਿਹਾ, ਜਿਸ ਨੂੰ ਲੈ ਕੇ ਲੋਕਾਂ ਵੱਲੋਂ ਜਿਹੜੀ ਇੱਕ ਆਸ ਦੀ ਕਿਰਨ ਜਿਹੜੀ ਹੈ ਜਾਗੀ ਹੈ। ਉਹਨਾਂ ਦਾ ਕਹਿਣਾ ਕਿ SUKHBIR BADAL ਹੁਣ ਆਏ ਨੇ, ਸ਼ਾਇਦ ਕੋਈ ਨਾ ਸਮੱਸਿਆ ਦਾ ਹੱਲ ਹੋਵੇ, ਕਿਉਂਕਿ SUKHBIR BADAL ਨੂੰ ਪਹਿਲਾਂ ਹੜ੍ਹ ਪੀੜਤਾਂ ਲਈ ਜੋ ਹੁਣ ਮੁਆਵਜ਼ੇ ਦੀ ਜਿਹੜੀ ਕੋਈ ਗੱਲ ਨਾਲ ਕੀਤੀ ਜਾ ਰਹੀ ਹੈ। ਜੀ, ਆਪਣਾ ਨਾਮ ਦਾ
ਉਹ ਸਰ ਫਿਰ ਠੀਕ ਕਰੋ, ਮੂਵ ਕਰੋ।
ਕਰਨੀ ਕਰਨੀ ਭਾਈ
ਕਿੰਨਾ?
ਹੈਲੋ।
ਜਿਹੜੇ ਹੜ੍ਹ ਦੇ ਨਾਲ ਪ੍ਰਭਾਵਿਤ ਹੋਏ ਨੇ ਉਹਨਾਂ ਦਾ।
ਚੰਗਾ ਸਾਗਰ ਪਾ।